ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਲੋ ਜੀ, 2-3 ਦਿਨ ਦਾ ਬਲੌਗ ਪਿਆ ਨਹੀਂ ਸੀਗਾ, ਥੋੜ੍ਹਾ ਮਨ ਅਪਸੈਟ ਸੀਗਾ, ਇਸ ਕਰਕੇ ਨਹੀਂ ਆਇਆ। ਤੇ ਮੈਨੂੰ ਇੰਸਟਾਗ੍ਰਾਮ ਤੇ ਹੋਰ ਕਾਫੀ ਜਗ੍ਹਾ ਮੈਸੇਜ ਆਉਂਦੇ ਸੀਗੇ ਕਿ ਡੈਡੀ ਜੀ ਦਾ ਤਰੀਕ ਦਾ ਕਿਆ ਬਣਿਆ, ਤਰੀਕ ਦਾ ਕਿਆ ਬਣਿਆ। ਤਰੀਕ ਦਾ ਫਿਰ ਬਸ ਉਹਨਾਂ ਨੇ ਅਗਲੀ ਤਰੀਕ ਪਾਤੀ। ਉੱਦਣ 7 ਤਰੀਕ ਪਈ ਸੀਗੀ, ਹੁਣ ਉਹਨਾਂ ਨੇ 21 ਤਰੀਕ ਨਾ,
21 ਜੁਲਾਈ।
21 ਜੁਲਾਈ ਤਰੀਕ ਪਾਤੀ ਉਹਨਾਂ ਨੇ। ਤੇ ਹੁਣ ਉੱਦਣ ਦੇਖਾਂਗੇ। ਵੈਸੇ ਹੁਣ ਇਸ ਮੋੜ 'ਤੇ ਤੁਹਾਨੂੰ ਸਮਝ ਨਹੀਂ ਲੱਗਦਾ ਕਿਆ ਕਰੀਏ ਕਿਆ ਨਹੀਂ, ਕਿੱਧਰ ਨੂੰ ਜਾਈਏ ਕਿੱਧਰ ਨੂੰ ਨਹੀਂ। ਚਲੋ, ਤੇ ਅੱਜ ਹੈਗਾ ਵੀਰਵਾਰ ਤੇ ਅੱਜ ਡੈਡੀ ਜੀ ਨੂੰ ਮਿਲਣ ਜਾਣਾ। ਤੇ ਚਲੋ ਚੱਲਦੇ ਆ। ਮੈਂ ਚੱਲਿਆ, ਮੰਮੀ ਜੀ ਤੇ ਮਾਸੀ ਵੀ ਆ ਰਹੇ ਉੱਧਰ ਤੇ। ਤੇ ਚਲੋ ਚੱਲੀਏ ਹੁਣ ਡੈਡੀ ਜੀ ਨੂੰ ਮਿਲਣ। ਅੱਜ ਬੱਦਲਵਾਈ ਵੀ ਹੋਈ ਵੀ ਕਾਫੀ, ਮੌਸਮ ਠੰਡਾ ਜਿਹਾ ਹੋਇਆ ਵਾ, ਹਵਾ ਚੱਲਦੀ ਮਿੱਠੀ ਮਿੱਠੀ। ਤੇ ਕੱਲ੍ਹ ਗੱਡੀ ਦੀ ਸਰਵਿਸ ਵੀ ਕਰਾ ਲਿਆਂਦੀ। ਇਹ ਵੀ ਜਦ 10,000 ਗੱਡੀ ਚੱਲ ਪੈਂਦੀ ਹੈ, ਉਹ ਤੋਂ ਬਾਅਦ ਸਰਵਿਸ ਹੁੰਦੀ ਹੈ। ਇਹ 2000, 1500 ਉੱਪਰ ਚੱਲ ਪਈ ਸੀਗੀ। ਚਲੋ ਇਹਦੀ ਸਰਵਿਸ ਕਰਾ ਲਈ। ਕਈ ਵਾਰ ਕੁਝ ਖਰਾਬੀ ਆ ਜਾਂਦੀ ਹੁੰਦੀ ਹੈ। ਇਹਦੀ ਬੈਟਰੀ ਵੀ ਡਾਊਨ ਹੋ ਗਈ ਸੀਗੀ ਉਹ ਚੱਕਰ 'ਚ, ਤੇ ਬੈਟਰੀ ਵੀ ਨਵੀਂ ਪਾਉਣੀ ਇਹਦੀ। ਤੇ ਬਾਕੀ ਤਾਂ ਸਰਵਿਸ ਐਨ ਡਨ ਹੋ ਗਈ। ਚੱਲੀਏ ਅੰਮੀ? ਅੰਮੀ ਆਉਂਦੇ। ਤੇ ਵੈਸੇ ਅੱਜ ਵੀ ਜੀਅ ਨਹੀਂ ਸੀ ਕਰਦਾ ਮੇਰਾ ਬਲੌਗ ਬਣਾਉਣ ਦਾ, ਪਰ ਕਾਫੀ ਤੁਹਾਡੇ ਮੈਸੇਜ ਆ ਰਹੇ ਸੀ ਕਿ ਸਾਨੂੰ ਦੱਸੋ, ਸਾਨੂੰ ਅਪਡੇਟ ਦਿਓ, ਕਿ ਸਾਨੂੰ ਟੈਨਸ਼ਨ ਹੋਈ ਜਾਂਦੀ, ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਗੱਲ ਦਾ। ਤੇ ਮੈਂ ਚੱਲ ਅੱਜ ਬਲੌਗ ਬਣਾ ਕੇ ਤੁਹਾਨੂੰ ਦੱਸ ਦਿੰਦਾ ਗੱਲਾਂ। ਤੇ ਅੱਜ ਨਾਲੇ ਡੈਡੀ ਜੀ ਦਾ ਹਾਲ ਚਾਲ ਪੁੱਛ ਕੇ ਆਵਾਂਗੇ। ਹੁਣ ਖੜ੍ਹੇ ਹੀ ਇਸੇ ਮੋੜ 'ਤੇ, ਕੁਛ ਸਮਝ ਨਹੀਂ ਲੱਗਦਾ ਕਿਆ ਕਰੀਏ ਕਿਆ ਨਹੀਂ। ਬਾਕੀ ਤੁਹਾਨੂੰ ਵੀ ਪਤਾ। ਚਲੋ ਚੱਲੀਏ ਹੁਣ ਡੈਡੀ ਜੀ ਨੂੰ ਮਿਲਣ। ਉਹਨਾਂ ਨੇ ਘਰ ਬਣਾ ਰਹੇ ਸੀਗੇ, ਸਾਰਾ ਕੁਛ ਵਿੱਚੇ ਰਹਿ ਗਿਆ। ਉੱਧਰ ਮਾਸੀ ਵੀ ਆ ਗਏ। ਮਾਸੀ ਦੇ ਬਾਂਹ 'ਚ ਵੀ ਫ੍ਰੈਕਚਰ ਹੋਇਆ, ਦੇਖੋ, ਤਾਂ ਵੀ ਆ ਗਏ ਮਿਲਣ। ਮਾਸੀ ਜੀ ਮਿਲ ਕੇ ਆਏ। ਠੀਕ ਹੈ ਡੈਡੀ ਦਾ?
ਠੀਕ ਹੈ।
ਟੈਨਸ਼ਨ ਨਾ ਲਿਓ ਬਸ।
ਠੀਕ ਤਾਂ ਹੈ, ਪਰ ਮਾਸੀ ਨੂੰ ਤਾਂ ਚਿੰਤਾ ਹੈ।
ਚਲੋ ਕੋਈ ਨਹੀਂ।
ਚਲੋ ਮਹਾਰਾਜ ਆਪੇ ਕੱਢੂਗਾ ਬਾਹਰ, ਪਰਮਾਤਮਾ ਕਰੂ।
ਹਾਂਜੀ, ਹਾਂਜੀ।
ਜੋ ਲਿਖਿਆ ਵਾ ਤਾਂ ਕਰਮਾਂ ਵਿੱਚ, ਉਹ ਤਾਂ ਬਣਨਾ ਹੀ ਕਰਨਾ।
ਚਲੋ ਚੱਲੀਏ ਫਿਰ। ਤੇ ਮਾਮਾ ਜੀ ਵੀ ਮਿਲਣ ਆਏ ਸੀਗੇ।
ਲੋ ਜੀ, ਡੈਡੀ ਜੀ ਨੂੰ ਮਿਲੇ, ਠੀਕ ਠਾਕ ਹੈ ਐਨ। ਬਾਕੀ ਮਾਸੀ ਥੋੜ੍ਹਾ ਭਾਵੁਕ ਹੋ ਗਈ ਸੀਗੀ, ਰੋਣ ਲੱਗ ਗਏ ਸੀਗੇ।
ਮਾਸੀ ਤਾਂ ਅੰਦਰ ਵੀ ਰੋਣ ਲੱਗ ਗਈ।
ਕਹਿੰਦੇ ਕਿਆ ਹੋ ਗਿਆ? ਮੈਨੂੰ ਵੀ ਕਹਿੰਦੇ ਤੇ ਹੌਸਲਾ ਰੱਖਿਓ, ਕਹਿੰਦੇ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਕੋਈ ਨਹੀਂ, ਅੱਜ ਦਾ ਕੱਲ੍ਹ ਨੂੰ ਆਪਣੇ ਰੱਬ ਸੁਣੂਗਾ ਹੀ, ਹਨਾ ਮੰਮੀ?
ਸੁਣੂਗਾ ਹੀ।
ਬਾਕੀ ਹੁਣ ਦੇਖਦੇ ਆ। ਹੁਣ ਤੁਸੀਂ ਵੀ ਬਹੁਤ ਪਿਆਰ ਕਰਦੇ, ਮੈਨੂੰ ਪਤਾ ਤੁਸੀਂ ਵੀ ਅਰਦਾਸਾਂ ਕਰੀਆਂ। ਮੈਨੂੰ ਵੀ 3-4 ਦਿਨ ਹੋ ਗਏ, 7 ਤਰੀਕ ਦੇ ਹੀ ਮੈਨੂੰ ਮੈਸੇਜ ਆ ਰਹੇ, ਵੀਰੇ ਕਿਆ ਬਣਿਆ, ਕਿਆ ਬਣਿਆ, ਤਰੀਕ ਦਾ ਕਿਆ ਬਣਿਆ। ਤਰੀਕ ਦਾ ਫਿਰ ਉਹਨਾਂ ਨੇ ਬਸ ਉੱਦਣ ਕੁਛ ਨਹੀਂ ਹੋਇਆ, ਉਹਨਾਂ ਨੇ ਅਗਲੀ ਤਰੀਕ ਪਾਤੀ ਸੀਗੀ, ਉਹਨਾਂ ਨੇ ਆਪਣੀ ਪਾਈ ਉਹਨਾਂ ਨੇ 7 ਤਰੀਕ ਤੋਂ ਬਾਅਦ 14 ਤਰੀਕ, ਤਰੀਕ ਨਾ ਠੀਕ ਨਾ, ਹੁਣ 7 ਤਰੀਕ ਹੈ, ਉਹ 'ਚੋਂ 14 ਦਿਨ ਬਾਅਦ ਫੇਰ ਤਰੀਕ ਪੈਂਦੀ ਹੁੰਦੀ, ਹੁਣ 21 ਤਰੀਕ ਪੈ ਗਈ।
21 ਤਰੀਕ ਪਾਈ ਆ।
ਤੇ ਬਾਕੀ ਹੁਣ ਦੇਖਦੇ ਆ। ਬਾਕੀ ਤੁਸੀਂ ਵੀ ਸਾਨੂੰ ਪਤਾ ਬਹੁਤ ਪਿਆਰ ਕਰਦੇ ਆ, ਤੁਹਾਨੂੰ ਵੀ ਸਭ ਤੋਂ ਵੱਧ ਤੁਹਾਨੂੰ ਜ਼ਿਆਦਾ ਫਿਕਰ ਹੋਈ ਵੀ ਕਿ ਹਾਂਜੀ ਜਸਵੀਰ ਬਾਈ ਦਾ ਕਿਆ ਬਣਿਆ, ਡੈਡੀ ਜੀ ਦਾ ਕੀ ਬਣਿਆ। ਬਹੁਤ ਮੈਸੇਜ ਆ ਰਹੇ ਤੇ ਮੈਨੂੰ। ਮੈਂ ਕਿਹਾ ਚੱਲ ਅੱਜ ਦਿਲ ਪਾ ਪੱਥਰ ਰੱਖ ਕੇ ਵੀਡੀਓ ਬਣਾਈ ਹੈ। ਮੈਂ ਕਿਹਾ ਤੁਸੀਂ ਕਹਿ ਰਹੇ ਸੀ ਸਾਨੂੰ ਕੋਈ ਅਪਡੇਟ ਦੇ ਦਿਓ, ਅਪਡੇਟ ਦੇ ਦਿਓ। ਵੈਸੇ ਮੇਰਾ ਜੀਅ ਤਾਂ ਕਰਦਾ ਨਹੀਂ ਸੀ, 3 ਦਿਨ ਵੀ ਮੇਰਾ ਜੀਅ ਨਹੀਂ ਕਰਿਆ। ਅੱਜ ਵੀ ਮੈਂ ਕਿਹਾ ਚੱਲ ਨਾਲੇ ਡੈਡੀ ਨੂੰ ਮਿਲੇ ਆਉਂਦੇ ਆ, ਨਾਲੇ ਤੁਹਾਨੂੰ ਦੱਸ ਦਿੰਦੇ ਡੈਡੀ ਠੀਕ ਠਾਕ ਆ ਅੰਦਰ। ਬਾਕੀ ਤਾਂ ਸਭ ਠੀਕ ਹੈ ਬਈ। ਬਾਕੀ ਹੁਣ ਦੇਖਦੇ ਅੱਗੇ ਕੀ ਬਣਦਾ। ਹੁਣ ਕਿੰਨੀਆਂ ਚੀਜ਼ਾਂ ਸੀਗੀਆਂ, ਕਿੰਨੀਆਂ ਚਾਵਾਂ ਨਾਲ ਬਣਾਈਆਂ ਸੀਗਾ। ਹੁਣ ਘਰ ਦੇਖ ਲਓ, ਕਿੰਨੇ ਚਾਵਾਂ ਨਾਲ ਘਰ ਬਣਾਇਆ ਸੀਗਾ। ਹੁਣ ਸਾਰਾ ਚਾਅ ਵਿੱਚ ਹੀ ਰਹਿ ਗਿਆ ਕਿ ਇੱਦਾਂ ਕਰਾਂਗੇ, ਇੱਦਾਂ ਕਰਾਂਗੇ। ਹੁਣ ਚਾਅ ਤਾਂ ਘਰ ਦਾ ਮੈਂ ਕਿਹਾ ਵਿੱਚ ਹੀ ਰਹਿ ਗਿਆ ਨਾ, ਕਿ ਇੱਦਾਂ ਕਰਾਂਗੇ, ਉਹ ਚੀਜ਼ ਲਵਾਵਾਂਗੇ, ਆਹ ਲਵਾਵਾਂਗੇ,
ਸਾਰਾ ਕੁਛ ਵਿੱਚੇ ਕੰਮ।
ਸਾਰਾ ਕੁਛ ਵਿੱਚ ਹੀ ਰਹਿ ਗਿਆ।
ਹੁਣ ਤਾਂ ਘਰ ਵਾਲੇ ਆ ਗਏ।
ਹੈਂ?
ਉਹ ਘਰ ਵਾਲੇ।
ਘਰ ਵਾ ਤਾਂ ਹੁਣ ਕੋਈ ਚੀਜ਼ ਹੈ ਨਹੀਂ ਕਿ ਹਾਂ ਕਰਾ ਲਈਏ, ਉਹ ਕਰਾ ਲਈਏ। ਮੈਂ ਜਦ ਤੋਂ ਸ਼ੁਰੂ 'ਚ ਐਂ ਸੀਗਾ ਕਿ ਗੇਟ ਲੱਗ ਜਾਵੇ ਮੇਨ ਆਪਣਾ ਅੰਦਰ ਨਾ, ਪਹਿਲਾਂ ਤੰਗ ਬਹੁਤ ਕਰਿਆ, ਕਦੇ ਕੋਈ ਵੜ ਜਾਂਦਾ, ਕੋਈ ਵੜ ਜਾਂਦਾ ਤਾਂ।
ਗੇਟ ਤਾਂ ਨਾ ਕਹਿੰਦੇ ਪਿੰਡ ਵਿੱਚ ਦਿਨ 'ਚ ਚੋਰੀਆਂ ਹੋਣ ਲੱਗ ਗਈਆਂ ਨਾ।
ਦਿਨ 'ਚ, ਹਾਂ, ਸਾਡੇ ਪਿੰਡ ਵੀ ਅਨਾਊਂਸਮੈਂਟ ਹੋਈ ਹੈ, ਕਹਿੰਦੇ ਦਿਨ ਵਿੱਚ ਬਹੁਤ ਚੋਰੀਆਂ ਹੋ ਰਹੀਆਂ ਸਾਡੇ ਕਿ ਨਹੀਂ। ਕਹਿੰਦੇ ਜੇ ਕਿਤੇ ਕੋਈ ਵੀ ਬਾਹਰ ਜਾ ਰਿਹਾ, ਕਹਿੰਦਾ ਇੱਕ ਬੰਦਾ ਘਰ 'ਚ ਜ਼ਰੂਰ ਰਹੋ। ਸਰ ਵੀ ਇੱਥੇ ਜੀ ਨੇ ਅਨਾਊਂਸਮੈਂਟ ਕਰੀ ਸੀਗੀ।
ਚੋਰ ਵੀ ਪੈਂਟ ਕੋਟ ਪਾ ਕੇ ਆ ਗਏ।
ਐਂ ਤਿਆਰੀ ਕਹਿੰਦੇ ਜਿਕਣਾ ਲੱਗਦੇ ਨਹੀਂ ਹੈ ਕਿ ਚੋਰ ਉਹ। ਬਾਕੀ ਬਈ ਤੁਸੀਂ ਵੀ ਆਪਣੇ ਘਰਾਂ ਦਾ ਖਿਆਲ ਰੱਖਿਓ, ਜਿੰਦੇ ਕੁੰਡੇ, ਮਤਲਬ ਘਰ ਨੂੰ ਸੁੰਨਾ ਨਾ ਛੱਡਿਓ। ਬਾਕੀ ਦੇਖਦੇ ਹੁਣ ਵੀਰੇ, ਹੁਣ ਇਹ ਤੋਂ ਬਾਅਦ ਚੱਲਦੇ ਆਪਾਂ ਮੋਟਰ ਪਾ, ਫਿਰ ਚੱਲਾਂਗੇ ਦੂਜੀ ਮੋਟਰ ਪਾ।
ਮੌਸਮ ਦਾ ਵੀ ਨਹੀਂ ਪਤਾ ਲੱਗਦਾ। ਹੁਣ ਦੇਖੋ ਕਿੰਨੀ ਤਿੱਖੀ ਧੁੱਪ ਚੜ੍ਹ ਗਈ, ਬੱਦਲ ਦੇਖੋ ਐਨ ਖੁੱਲ੍ਹ ਗਏ। ਤੇ ਹੁਣ ਚੱਲੀਏ ਮੋਟਰ ਪਾ, ਦੂਜੀ ਮੋਟਰ 'ਤੇ ਚੱਲਦੇ, ਪਿੰਡ ਵਾਲੀ ਪਾ ਬਾਅਦ ਚੋਂ ਚੱਲਦੇ। ਚਾਬੀ ਤਾਂ ਹੈਗੀ ਵਿੱਚੇ ਇਹਦੇ। ਲੋ ਜੀ, ਮੋਟਰ 'ਪਾ ਪਹੁੰਚ ਗਏ। ਤੇ ਆਹ ਸਾਈਡ ਦੇਖੋ, ਆਹ ਸਾਈਡ ਦਾ ਖੱਬਲ ਐਨ ਗਲ ਗਿਆ ਤੇ ਆਹ ਸਾਈਡ ਪਪੂਲਰ ਐਨ ਸਾਫ਼ ਪਏ ਆ। ਤੇ ਉਹ ਜਿੱਥੇ ਤੇ ਧੁੱਪ ਪੈਂਦੀ ਹੈ ਮੂਹਰੇ, ਉੱਥੇ ਨਹੀਂ ਸਾਫ਼ ਹੈਗਾ, ਉੱਥੇ ਖੱਬਲ ਜੰਮਿਆ ਫੇਰ। ਹੁਣ ਉਰੇ ਦੇਖੋ ਧੁੱਪ ਘੱਟ ਲੱਗਦੀ ਉਰੇ, ਉਰੇ ਖੱਬਲ ਜੰਮਿਆ ਨਹੀਂ ਹੈ, ਉਹ ਮੂਹਰੇ ਮੂਹਰੇ ਜੰਮ ਗਿਆ। ਦੇਖਦੇ ਇਹ 'ਚ ਵੀ ਇੱਕ ਵਾਰ ਸਪਰੇਅ ਜਿਹੀ ਘੁਮਾ ਦੇਣੀ ਸਾਰੇ 'ਚ। ਇਹਦੇ ਵਾਸਤੇ ਮੈਂ ਕੱਲ੍ਹ ਬੰਦਾ ਲੱਭ ਲਿਆ, ਕੱਲ੍ਹ ਨੂੰ ਆਊਂਗਾ ਉਰੇ। ਕੱਲ੍ਹ ਇੱਕ ਦਿਹਾੜੀਆ ਲਾ ਦੇਣਾ ਉਹਨੇ, ਐਨ ਸਾਫ਼ ਸਫਾਈ ਕਰ ਦੇਣੀ ਉਰੇ, ਐਨ ਚਾਰ ਚੁਫੇਰੇ ਸਾਫ਼ ਸਫਾਈ ਹੋ ਜਾਣੀ। ਇੱਧਰ ਤਾਂ ਸਾਰਾ ਹੀ ਸੁੱਕਿਆ ਵਾ, ਬਾਹਰਲੀ ਸਾਈਡ ਵੀ ਹੈ ਨਹੀਂ, ਬੇਲਾਂ ਨਹੀਂ ਲੱਗੀਆਂ ਹੋਈਆਂ। ਇਹ ਸਾਡੇ ਉਰੇ ਆਹ ਕੱਕੜੀ ਲੱਗੀ ਵੀ, ਮਿਲ ਗਈ, ਮਿਲ ਗਈ। ਉਰੇ ਪਿਛਲੇ ਸਾਲ ਭਿੰਡੀਆਂ, ਕੱਕੜੀਆਂ, ਕੱਕੜੀਆਂ ਦਾ ਵੀ ਮੁੱਕਦੀਆਂ ਨਹੀਂ ਤੇ ਅੰਤ ਨਹੀਂ ਤੇ। ਭਿੰਡੀਆਂ ਵੀ ਹਫ਼ਤੇ 'ਚ ਨਾ ਦੋ ਵਾਰ ਪੱਕੀਆਂ ਬਣਦੀਆਂ ਬਣਦੀਆਂ ਸੀਗੀਆਂ ਸਾਡੇ ਘਰ ਭਿੰਡੀਆਂ। ਮਿਰਚਾਂ ਦਾ ਹੁਣ ਅੰਤ ਹੀ, ਮਿਰਚਾਂ ਹੀ ਬਹੁਤ ਲੱਗੀਆਂ ਹੋਈਆਂ, ਤੋੜ ਕੇ ਲੈ ਕੇ ਚੱਲਾਂਗੇ ਘਰ ਨੂੰ। ਤੇ ਵੀ ਕਾਫੀ ਹੋ ਚੱਲਿਆ, ਨਿਕਲਿਆ ਕਾਫੀ ਫਲ ਇਹਦੇ ਵੀ, 1, 2, 3, 4, 5, 6, 7, 8, 9, 10 ਕੁ ਨਿਕਲੇ। ਬਾਕੀ ਬੂਟੇ ਤਾਂ ਆਪਣੇ ਠੀਕ ਆ। ਤੇ ਹੁਣ ਚੱਲੀਏ ਪਿਛਲੇ ਪਾਸੇ ਦੇਖੀਏ। ਮੋਟਰ ਤਾਂ ਆਪਣੀ ਐਨ ਠੀਕ ਹੈ, ਮਾੜੀ ਮੋਟੀ ਸਾਫ਼ ਸਫਾਈ ਹੁਣ ਕੱਲ੍ਹ ਨੂੰ ਵਿਹਲੇ ਹੀ ਆ, ਕੱਲ੍ਹ ਮੋਟਰ ਤੇ ਐਨ ਸਾਫ਼ ਸਫਾਈ ਕਰਕੇ ਨਿਬੇੜ ਦੇਣਾ ਕੰਮ। ਤੁਰਨ ਵੀ ਪਿਛਲੇ ਪਾਸੇ ਵੀ ਬੱਲੇ ਬੇਲਾਂ, ਇਹ ਵਧੀਆ ਹੈਗੀ ਬੇਲ, ਕੱਦੂ ਕੁੱਦੂ ਦੀ ਲੱਗਦੀ ਹੈ। ਨਾ ਬਈ, ਪਿਛਲੇ ਪਾਸੇ ਤਾਂ ਐਨ ਪਪੂਲਰ ਸਾਫ਼ ਪਏ ਆ, ਪਿਛਲੇ ਪਾਸੇ ਨਹੀਂ ਹੋਇਆ ਖੱਬਲ ਖੁੱਬਲ ਇੰਨਾ, ਪਿਛਲੇ ਪਾਸੇ ਤਾਂ ਐਨ ਕਲੀਅਰ। ਹੁਣ ਦੇਖਦੇ ਇਹ ਵੀ ਇਹਦੀ ਨਾ ਆਹ ਛੰਗਾਈ ਜਾਣੀ ਸ਼ੁਰੂ ਕਰੀ, ਛਾਂਗਣਾ ਇਹਨਾਂ ਨੂੰ ਵੀ। ਕਾਫੀ ਹੋ ਗਿਆ ਥੱਲੇ ਤੱਕ ਕਾਫੀ, ਉਹ ਦੇਖੋ।
ਇਹ ਸਾਈਡ ਵੀ ਦੇਖਿਆ, ਸਾਈਡ ਤਾਂ ਪੂਰੀ ਟਰੈਕਟਰ ਵੜ ਜਾਂਦਾ ਨਾ, ਸਾਰੀ ਬਹੁਤ ਹੋ ਕਰਨਾ। ਇਹ ਗਲਤੀ ਪੂਰੀ ਗੇਟ ਰੱਖਣ ਦਾ ਇੱਕ ਬੜਾ ਹੀ ਕਿ ਇਹ 'ਚ ਨੂੰ ਟਰੈਕਟਰ ਵੜ ਸਕੇ ਇੱਧਰ ਨੂੰ ਪੂਰਾ। ਚਲੋ, ਤੇ ਹੁਣ ਚੱਲਦੇ ਆਪਾਂ ਪਿੰਡ ਵਾਲੀ ਮੋਟਰ ਦੇਖੀਏ ਉੱਧਰ ਵੀ। ਇੱਧਰ ਤਾਂ ਐਨ ਠੀਕ ਆ, ਬਸ ਘਾਹ ਵਾਲੀ ਵੀ ਕੱਲ੍ਹ ਨੂੰ ਮਸ਼ੀਨ ਆ ਜਾਣੀ। ਕੱਲ੍ਹ ਨੂੰ ਪਰਸੋਂ ਨੂੰ ਘਾਹ ਦਾ ਨੰਬਰ ਵੀ ਲੱਗ ਜਾਣਾ। ਹੁਣ 2-3 ਦਿਨ ਹੋ ਗਏ, ਹਰੇਕ ਵੀਡੀਓ ਕਹਿ ਦਿੰਦਾ ਕਿ ਘਾਹ ਸਾਫ਼ ਕਰਨਾ, ਘਾਹ ਸਾਫ਼ ਕਰਨਾ। ਘਰ ਤੇ ਟਾਈਮ ਹੀ ਨਹੀਂ ਲੱਗਦਾ ਸੀਗਾ, ਉੱਧਰ ਹੀ ਬੜੇ ਕੰਮ ਨਿਬੇੜਨੇ ਪੈਂਦੇ ਸੀਗੇ। ਹੁਣ ਕੱਲ੍ਹ ਨੂੰ ਦੇਖਿਆ ਐਨ ਸਫਾਈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਐਨ ਨੰਬਰ ਲੱਗ ਜਾਣਾ ਇਹਦਾ, ਐਨ ਸਾਫ਼ ਸਫਾਈ ਕਰ ਦੇਣੀ। ਤੇ ਹੁਣ ਚੱਲੀਏ ਆਪਾਂ ਪਿੰਡ ਵਾਲੀ ਮੋਟਰ 'ਤੇ, ਪਿੰਡ ਚੱਲਦੇ ਆ, ਪਿੰਡ ਧਾਨ ਦਿਖਾਉਂਦੇ ਆ ਰੇਹ ਪਾਏ ਤੋਂ ਬਾਅਦ ਕਿਹੋ ਜਿਹੇ ਹੋ ਗਏ। ਤੇ ਹੁਣ ਚੱਲੀਏ ਆਪਾਂ ਪਿੰਡ ਵਾਲੀ ਮੋਟਰ 'ਤੇ। ਲਓ ਜੀ, ਪਿੰਡ ਵਾਲੀ ਮੋਟਰ 'ਤੇ ਪਹੁੰਚ ਗਏ। ਇੱਧਰ ਜਾਮਣਾਂ ਵੀ ਪੱਕਣ ਲੱਗ ਗਈਆਂ। ਆਹ ਦੇਖੋ, ਹੁਣ ਪੱਕਣ ਲੱਗੀਆਂ, ਹੁਣ ਕਾਲੀ ਕਾਲੀ ਜਾਮਣਾਂ ਗਿਰਨ ਲੱਗੀਆਂ। ਨਹੀਂ, ਇਕੱਲੀ ਹਰੀ ਹਰੀ ਜਾਮਣ ਹੀ ਗਿਰੀ ਜਾਂਦੀ ਸੀ ਉਰੇ। ਤੇ ਹੁਣ ਖੇਤ ਵੀ ਚੈੱਕ ਕਰੋ ਬਾਈ, ਐਨ ਹਰੇ ਹੀ ਮਾਰਨ ਲੱਗ ਗਏ ਇੱਧਰ ਨੂੰ। ਉਹ ਅਮਨੇ ਚ ਰਲਣੇ ਦਾ ਥੋੜ੍ਹਾ ਹੀ ਫਰਕ ਹੈ, ਉਹ ਥੋੜ੍ਹੇ 5 ਕੁ ਦਿਨ ਪਹਿਲਾਂ, 4 ਕੁ ਦਿਨ ਪਹਿਲਾਂ ਲੱਗੇ ਹੋਏ ਆਪਾਂ ਦੇ, ਆਪਣੇ 4 ਕੁ ਦਿਨ ਲੇਟ ਲੱਗੇ ਵੇ। ਆਪਣੇ ਉਹ ਖੇਤ ਦੇ ਬਰਾਬਰ ਲੱਗੇ ਵੇ ਉੱਧਰਲੇ, ਤੇ ਆਪਣੇ ਵੀ ਹਰਾਈ ਮਾਰਨ ਲੱਗ ਗਏ। ਹੋਰ ਇੱਕ ਪਿਛਲੇ ਪਾਸੇ ਇੱਧਰ ਵੀ ਲੱਗੇ ਧਾਨ, ਇਹ ਹੋਰ ਲੇਟ ਲੱਗੇ ਵੇ ਆ। ਸਾਰਿਆਂ ਨਾਲੋਂ ਪਹਿਲਾਂ ਉਹ ਪਿਛਲੇ ਲੱਗੇ ਸਾਡੇ, ਉਹ ਪਿਛਲੇ, ਉਹ ਤੋਂ ਬਾਅਦ ਮਾਸੜ ਦੇ, ਆਹ ਮਾਸੜ ਦੇ, ਫਿਰ ਸਰਬੀਰ ਚਾਚੇ ਦੇ, ਫਿਰ ਮੇਰੇ, ਆ ਫਿਰ ਵਿੱਕੀ ਚਾਚੇ ਦੇ। ਉਰੇ ਆ ਕੇ ਲੇਟ ਹੋਈ ਨਾ, ਉਰੇ ਆ ਕੇ ਹੋਰ ਲੇਟ ਲੇਟ ਹੋਈ ਜਾਂਦੇ ਆ। ਤੇ ਰੋਜ਼ ਮੋਟਰ ਦੀ ਵੀ ਸਫਾਈ ਹੁੰਦੀ ਉਰੇ। ਬਸ ਹੁਣ ਇੱਕ ਆਖਰੀ ਰੇਹ ਰਹਿ ਗਿਆ, ਉਹ ਵੀ ਪਾ ਦੇਣਾ। ਦੋ ਰੇਹ ਤਾਂ ਪੈ ਗਏ ਹੁਣ, ਇੱਕ ਸਿਰਫ ਲਾਸਟ ਰੇਹ। ਉਹਦੇ ਬਾਅਦ ਐਂਡ 'ਚ ਜਾ ਕੇ ਇੱਕ ਸਫਾਈ ਹੋਣੀ ਨਾ, ਸਫਾਈ ਕਿਆ ਹੋ ਗਿਆ, ਸਪਰੇਅ ਹੋਣੀ ਇੱਕ ਐਂਡ 'ਚ ਜਾ ਕੇ, ਉਹਦੇ ਬਾਅਦ ਕੁਛ ਨਹੀਂ ਹੋਣਾ। ਫੇਰ ਐਨ ਆਪਣੇ ਧਾਨ ਰੈਡੀ। ਤੇ ਉਹਦੇ ਆਪਾਂ ਨੇ ਇੱਧਰ ਵੱਟਾਂ ਵੀ ਸਾਫ਼ ਕਰਵਾ ਲੈਣੀਆਂ ਆਹ ਸਾਰੀਆਂ, ਤੇ ਇੱਧਰ ਵੀ। ਤੇ ਚੱਲੀਏ ਹੁਣ ਘਰ ਨੂੰ। ਮੌਸਮ ਦਾ ਵੀ ਨਹੀਂ ਪਤਾ ਲੱਗਦਾ, ਕਦੇ ਧੁੱਪ ਆ ਜਾਂਦੀ, ਕਦੇ ਬੱਦਲ। ਹੁਣ ਐਨ ਠੰਡੀ ਠੰਡੀ ਹਵਾ ਚੱਲ ਪਈ। ਹੁਣ ਉੱਧਰ ਨੂੰ ਬੱਦਲ।
ਤੇ ਚਲੋ ਹੁਣ ਚੱਲੀਏ ਘਰ ਨੂੰ, ਘਰ ਜਾ ਕੇ ਦੇਖੀਏ। ਘਰਾਂ ਹੁਣ ਟੈਲਾਂ ਵਾਲਾ ਆਇਆ ਸੀਗਾ, ਉਹ ਵੀ ਤੁਹਾਨੂੰ ਘਰ ਜਾ ਕੇ ਦੱਸਦਾ ਤੁਹਾਨੂੰ ਮੈਂ। ਤੇ ਲੋ ਜੀ, ਘਰਾਂ ਪਹੁੰਚ ਗਏ ਤੇ ਉੱਥੇ ਉਹਦਾ ਮੋਟਰਸਾਈਕਲ ਖੜਾ ਸੀ, ਸਵੇਰੇ ਵਾਲੀ ਕਲਿੱਪ 'ਚ ਦੇਖਿਆ ਹੋਣਾ। ਤੇ ਮੋਟਰਸਾਈਕਲ ਲੈ ਕੇ ਲੰਘ ਗਿਆ, ਕਹਿੰਦਾ ਮੈਂ ਕੱਲ੍ਹ ਤੇ ਆਉਂਗਾ।
ਪਹਿਲਾਂ
ਹਾਂ, ਕਹਿੰਦਾ ਨਹੀਂ ਤਾਂ
ਇੱਕ ਅੱਧੇ ਦਿਨ ਦਾ ਕੰਮ ਹੈ।
ਇੱਕ ਕਹਿੰਦੇ ਬਸ ਸਫਾਈ ਹੋ ਰਹਿੰਦੀ, ਹੋਰ ਤਾਂ ਕੁਛ ਨਹੀਂ।
ਆਹ ਟੈਲਾਂ ਰਹਿੰਦੀਆਂ ਹਜੇ।
ਥੋੜ੍ਹੀ ਜਿਹੀ ਟੈਲਾਂ ਰਹਿੰਦੀ ਆ। ਮੈਂ ਕਿਹਾ ਜਿਹੜਾ ਆਹ ਸੀਮਿੰਟ ਜਮਿਆ ਵਾ ਤਾਂ ਉਦਣ ਅਸੀਂ ਸਾਫ਼ ਤਾਂ ਕਰਿਆ ਤਾਂ ਬਸ ਸੀਮਿੰਟ ਜਿਹਾ ਨਹੀਂ ਉਤਰਿਆ ਸਾਤੇ। ਉਹਨਾਂ ਨੂੰ ਪਤਾ ਕਿੱਦਾਂ ਉਤਰਦਾ, ਕੈਮੀਕਲ ਜਿਹਾ ਲਿਆ ਕੇ ਰੱਖਿਆ ਵਾ ਉਹਨਾਂ ਨੇ, ਉਹਦੇ ਨਾਲ ਉਤਰੂਗਾ ਨਾ ਮੈਂ।
ਹਾਂ ਹਾਂ, ਤਾਰੂੰਗੇ ਆ ਕੇ ਹੁਣ। ਨਾਲੇ ਉਹ ਜਿਹੜੀਆਂ ਬਾਹਰ ਰਹਿੰਦੀਆਂ ਇੱਕ ਅੱਧੀ ਟਾਇਲ।
ਇੱਕ ਅੱਧੀ ਹਾਂ ਥਮਲੇ ਦੀ ਟੈਲਾਂ ਰਹਿੰਦੀ ਦੋ ਕੁ, ਉਹ ਟੈਲਾਂ ਪੂਰੀਆਂ ਕਰ ਦੂੰਗਾ।
ਉਹ ਮੈਨੂੰ ਦੱਸ ਦੇ।
ਬਾਕੀ ਆਇਆ ਮੈਨੂੰ ਪੁੱਛਣ ਲੱਗ ਗਿਆ ਨਾ, ਕਹਿਣ ਲੱਗ ਗਿਆ ਮੈਨੂੰ, ਕਹਿੰਦਾ ਮੋਟਰਸਾਈਕਲ, ਮੈਂ ਕਿਹਾ ਉਹ ਖਿਲਾਤਾ ਤਾ ਮੈਂ।
ਹਾਂ। ਹਾਂ।
ਕਹਿੰਦਾ ਲੈ ਕੇ ਆਉਣਾ, ਮੈਂ ਕਿਹਾ ਲੈ ਜਾ, ਮੈਂ ਮੋਟਰਸਾਈਕਲ ਰੱਖ ਕੇ ਕਿਆ ਕਰਨਾ। ਕਹਿੰਦਾ ਸਰ
ਅਸੀਂ ਮੋਟਰਸਾਈਕਲ ਕਿਆ ਕਰਾਉਣਾ ਤੇਰੇ ਮੋਟਰਸਾਈਕਲ ਤੇ?
ਹੂੰ ਤੇ ਮੋਟਰਸਾਈਕਲ ਲੈ ਗਿਆ।
ਹਾਂ।
ਮੈਂ ਕਿਹਾ ਹੁਣ ਤਾਂ ਮੈਨੂੰ 11, ਮੈਂ ਫੋਨ ਕਰਿਆ ਤਾ 2 ਦਿਨ ਪਹਿਲਾਂ, ਮੈਂ ਕਿਹਾ ਆ ਜਾ ਯਾਰ ਟੈਲਾਂ ਦਾ ਸਾਫ਼ ਕਰ ਜਾ।
ਹਾਂ। ਹਾਂ।
ਮੈਂ ਕਿੰਨੇ ਦਿਨ ਪੱਕੀ ਡੇਟ ਦੇ ਦੇ, ਕਹਿੰਦਾ 11 ਤਰੀਕ ਨੂੰ ਆਊਂਗਾ। ਕੱਲ੍ਹ ਨੂੰ ਕਹਿੰਦਾ ਹੁਣ ਆਊਂਗਾ ਕਹਿੰਦਾ ਮੈਂ।
ਅੱਛਾ। ਦੇਖਦੇ ਆ ਆਉਂਦਾ ਕਿ ਨਹੀਂ।
ਬਾਕੀ ਦੇਖਦੇ, ਹੁਣ ਵੀ ਕਹਿ ਕੇ ਗਿਆ ਮੈਂ ਕੱਲ੍ਹ ਨੂੰ ਆਊਂਗਾ ਸਵੇਰੇ। ਮੈਂ ਕਿੰਨੇ ਵਜੇ ਆਊਂਗਾ?
ਕਹਿ ਕੇ ਗਿਆ।
ਕਹਿੰਦਾ 9:30।
ਉਹਨਾਂ ਦੇ 7:45 ਆ ਜਾਂਦੇ ਆ।
ਮੈਂ ਕਿਹਾ ਬੱਲੇ, ਬੜੀ ਲੇਟ ਆਉਣਾ। ਮੈਂ ਕਿਹਾ 8:30 ਨਾ 9:30, 9, 9:30 ਕਹਿੰਦਾ ਤਾਂ। ਬਾਕੀ ਦੇਖਦੇ ਦਿਹਾੜੀਏ ਦਿਹਾੜੀਏ ਲੱਭ ਕੇ ਕਰੂੰਗਾ।
10 ਵਜੇ ਸ਼ੁਰੂ ਕਰੂਗਾ ਕਹਿ। ਅਜੇ ਡੈਡੀ ਜਿਹੜੇ ਨੌ ਨਾਲ ਲਈ ਫਿਰਦਾ ਤਾਂ।
ਇਹ ਤਾਂ ਉਹਦਾ ਮੁੰਡਾ ਤਾਂ ਇੱਕ, ਪਤਾ ਨਹੀਂ ਕੌਣ ਤਾਂ।
ਮੁੰਡਾ ਥੋੜੋ ਥਾ।
ਹਾਂ,
ਲੈ ਦਿਹਾੜੀਏ ਤੇ ਦੋ ਨਾਲ ਤੈਨੂੰ ਪਤਾ।
ਓਹੇ ਦੋਹੇ। ਤੇ ਕਣਕ ਵੀ ਧੋ ਕੇ ਸੁੱਕਣੀ ਪਾਈ, ਅੱਜ ਸੁੱਕੂਗੀ ਕਣਕ। ਨਹੀਂ 2 ਦਿਨ ਬੱਦਲੇ ਤਾਂ ਨਾ ਅੰਮੀ,
ਪਤਾ ਲੈਣਾ।
ਮੈਂ 2 ਦਿਨ ਬੱਦਲੇ ਤਾਂ, ਅੱਜ ਧੁੱਪ ਪਈ ਕਣਕ ਨੂੰ।
ਹਾਂ ਹਾਂ ਹਾਂ। ਔਰ ਹੋਰ ਪਾਸੇ ਮੀਂਹ ਬਹੁਤ ਪੈ ਲਿਆ।
ਤੇ ਗੱਡੀ ਮੈਂ ਅੱਜ ਬਾਹਰੇ ਕੱਢੀ ਵੀ ਤੀ ਕੱਲ੍ਹ ਨਾ ਉਹਨਾਂ ਨੇ, ਆ ਤੁਹਾਨੂੰ ਸਵੇਰੇ ਵੀ ਦਿਖਾਇਆ ਤਾਂ, ਦੇਖੋ ਰੰਗ ਜਿਹਾ ਮਾਰਿਆ ਨੇ ਥੱਲੇ, ਸੁੱਕ ਗਿਆ ਹੁਣ ਤਾਂ ਨਾ। ਇਹ ਕਹਿਣਾ ਜਰ ਜੁਰ ਤੇਜ਼ ਕਹਿਣਾ ਆਪਾਂ ਮੀਂਹ ਮੂੰਹ ਚ ਕੱਢ ਦਿੰਦੇ, ਮਿੱਟੀ ਵਾਲਾ ਪਾਣੀ ਲੱਗ ਜਾਂਦਾ ਥੱਲੇ। ਉਹ ਤਾਂ ਹੈਗਾ ਨਾ, ਹੁਣ 5 ਸਾਲ ਦੀ ਗਾਰੰਟੀ ਹੈ, ਜਿੱਥੇ ਮਰਜ਼ੀ ਘੁਮਾਇਓ ਕਹਿੰਦੇ। ਉਹਨਾਂ ਨੇ ਟਾਇਰਾਂ 'ਪਾ ਵੀ ਮਾਰਤੀ ਯਾਰ, ਕੋਈ ਵੀ ਕਾਲੇ ਕਰਤੇ। ਹਾਂ ਵੱਜੀ ਵੀ ਉਰੇ ਕਿਤੇ ਉਤਰ ਗਈ। ਹਾਂ ਵੱਜੀ ਹੈ ਦੇਖੋ, ਹੱਥ ਨੂੰ ਲੱਗਦੀ ਹੈ। ਇੱਕ ਉਹਨਾਂ ਨੇ ਹੋਰ ਸਪਰੇਅ ਦਿੱਤੀ, ਉਹ ਵੀ ਤੁਹਾਨੂੰ ਦਿਖਾਉਂਦਾ, ਉਹ ਵੀ ਬਹੁਤ ਵਧੀਆ ਸਪਰੇਅ ਹੈ। ਮਹਿੰਦਰ ਵਾਲੇ ਨੇ ਸਪਰੇਅ ਦਿੱਤੀ ਹੈ, ਦੇਖੋ ਮਹਿੰਦਰ ਲਿਖਿਆ ਉੱਪਰ। ਇਹ ਚੂਹਿਆਂ ਦੇ ਦਿੱਤੀ ਹੈ, ਕਹਿੰਦਾ ਜਿੱਕਣਾ ਚੂਹੇ ਅੰਦਰ ਤਾਰਾਂ ਤੂਰਾਂ ਟੁੱਕ ਦਿੰਦੇ ਆ, ਇਹਦੇ ਵਿੱਚ ਵੜ ਜਾਂਦੇ ਆ। ਇੱਕ ਵਾਰ ਦੇਖੇ ਅੰਦਰ ਨਾ, ਚਲੋ ਇਹ ਤਾਂ ਹੁਣ ਅੰਦਰ ਤੇ ਖੁੱਲਣੀ, ਇਹਦੇ ਅੰਦਰ ਚੂਹੇ ਘੁੰਮੇ ਪਏ ਤੇ ਉਹਦੇ ਕਰਕੇ ਸਪਰੇਅ ਦਿੱਤੀ। ਕਹਿੰਦਾ ਜੇ ਚੂਹੇ ਚਾਹੇ ਘੁੰਮਦੇ ਦਿਖੇ ਵਿੱਚ, ਕਹਿੰਦਾ ਸਪਰੇਅ ਮਾਰ ਦਿਓ ਇੱਕ ਵਾਰ, ਕਹਿੰਦੇ ਚੂਹੇ ਆਲੇ ਦੁਆਲੇ ਵਿੱਚ ਘੁੰਮੂਗੇ ਨਹੀਂ, ਖਰਾਬ ਨਹੀਂ ਕਰੂੰਗੇ ਗੱਡੀ ਨੂੰ। ਕਹਿੰਦਾ ਗੱਡੀ ਦੀਆਂ ਤਾਰਾਂ ਤੂਰਾਂ ਨਹੀਂ ਟੁੱਕ ਦਿੰਦੇ। ਤੇ ਕਹਿੰਦਾ ਜਿੱਕਣਾ ਹੁਣ ਉਰੇ ਅੰਦਰ ਚੂਹੇ ਘੁੰਮਦੇ, ਉੱਥੇ ਵੀ ਮਾਰ ਸਕਦੇ ਇਹ, ਹਰੇਕ ਪਾਸੇ ਮਾਰ ਸਕਦੇ। ਬਸ ਛੋਟੇ ਨਿਆਣੇ ਤੇ ਦੂਰ ਰੱਖਣੀ ਹੈ, ਜ਼ਹਿਰੀਲੀ ਬਹੁਤ ਹੈ ਇਹ। ਇਹਨੂੰ ਜੇ ਸੁੰਘ ਲੈਂਦਾ ਚੂਹਾ ਫਿਰ ਅੰਦਰ ਨਹੀਂ ਵੜਦਾ ਹੈਗਾ।
ਤੇ ਬਸ ਸੁੱਕ ਗਈ, ਗੱਡੀ ਵੀ ਅੰਦਰ ਕਰੀ ਆ ਹੁਣ, ਉਹ ਵੀ ਧੁੱਪ 'ਚ ਖੜੀ ਤੀ। ਤੇ ਹੁਣ ਕਰਦੇ ਆਪਾਂ ਬਲੌਗ ਬੰਦ। ਕੋਈ ਨਹੀਂ ਵੀਰੇ, ਹੌਸਲਾ ਰੱਖਿਆ ਵਾ ਤੇ ਹੁਣ ਡੇਲੀ ਬਲੌਗ ਪਾਵਾਂਗੇ, ਕੋਈ ਚੱਕਰ ਨਹੀਂ। ਘਰ ਦਾ ਦਿਖਾਵਾਂਗੇ, ਖੇਤ ਦਿਖਾਵਾਂਗੇ। ਤੇ ਕਰਦੇ ਵੀਡੀਓ ਬੰਦ ਤੇ ਮਿਲਦੇ ਕਿਸੇ ਅਗਲੇ ਬਲੌਗ 'ਚ।